ਤੁਲਨਾਤਮਕ ਰਾਜਨੀਤੀ ਦੀ ਪਰਿਭਾਸ਼ਾ ਅਤੇ ਖੇਤਰ। ਐਡਵਰਡ ਏ. ਫਰੀਮੈਨ ਦੇ ਅਨੁਸਾਰ ਤੁਲਨਾਤਮਕ ਰਾਜਨੀਤੀ ਰਾਜਨੀਤਿਕ ਸੰਸਥਾਵਾਂ ਅਤੇ ਸਰਕਾਰ ਦੀਆਂ ਭਿੰਨ-ਭਿੰਨ ਕਿਸਮਾਂ ਦਾ ਇੱਕ ਤੁਲਨਾਤਮਕ ਵਿਵੇਚਨ ਅਤੇ ਵਿਸ਼ਲੇਸ਼ਣ ਹੈ। ਜੀਨ ਬਲੌਂਡਲ ਦੇ ਅਨੁਸਾਰ ਤੁਲਨਾਤਮਕ ਰਾਜਨੀਤੀ ਵਰਤਮਾਨ ਵਿੱਚ ਸੰਸਾਰ ਵਿੱਚ ਰਾਸ਼ਟਰੀ ਸਰਕਾਰਾਂ ਦੀਆਂ ਪ੍ਰਣਾਲੀਆਂ ਦਾ ਅਧਿਐਨ ਹੈ। ਰਾਜਨੀਤਿਕ ਪ੍ਰਣਾਲੀ ਦਾ ਖੇਤਰ। ਪਹਿਲਾ, ਭਿੰਨ-ਭਿੰਨ ਰਾਜਾਂ ਦੀਆਂ ਸਰਕਾਰੀ ਬਣਤਰਾਂ ਦਾ ਵਿਆਪਕ ਵੇਰਵਾ। ਦੂਸਰਾ, ਰਾਜਨੀਤਿਕ ਸਮਾਜੀਕਰਨ ਅਤੇ ਰਾਜਨੀਤਿਕ ਸੱਭਿਆਚਾਰ। ਤੀਸਰਾ, ਰਾਜਨੀਤਿਕ ਦਲ ਅਤੇ ਹਿੱਤ ਸਮੂਹ। ਚੌਥਾ, ਰਾਜਨੀਤਿਕ ਵਿਸ਼ਿਸ਼ਟ ਵਰਗ, ਰਾਜਨੀਤਿਕ ਹਿੰਸਾ ਅਤੇ ਰਾਜਨੀਤਿਕ ਭ੍ਰਿਸ਼ਟਾਚਾਰ। ਪੰਜਵਾਂ, ਅੰਤਰ ਅਨੁਸ਼ਾਸਨਾਤਮਕ ਦ੍ਰਿਸ਼ਟੀਕੋਣ। ਛੇਵਾਂ, ਪ੍ਰਤੀਯੋਗੀ ਰਾਜਾਂ ਵਿੱਚ ਸ਼ਕਤੀ ਸੰਤੁਲਨ। ਸੱਤਵਾਂ, ਸ਼ਕਤੀ ਪ੍ਰਭਾਵ ਅਤੇ ਸੱਤਾ ਦਾ ਅਧਿਐਨ। ਅੱਠਵਾਂ, ਵਿਸ਼ਲੇਸ਼ਣਾਤਮਕ ਅਤੇ ਅਨੁਭਵਿਕ ਖੋਜ। ਨੌਵਾਂ, ਮੁੱਲ ਰਹਿਤ ਰਾਜਨੀਤਿਕ ਸਿਧਾਂਤ। ਦਸਵਾਂ, ਆਧਾਰਿਕ ਸੰਰਚਨਾ ਦਾ ਅਧਿਐਨ।